ਮਾਨਸਾ, 2 ਅਪ੍ਰੈਲ। ਬੱਚਿਆਂ ਦੇ ਨਵੇਂ ਵਿੱਦਿਅਕ ਸੈਸ਼ਨ ਦੇ ਆਗਮਨ ਤੇ ਉਜਵਲ ਭਵਿੱਖ ਲਈ ਕਰਵਾਏ ਭਾਈ ਗੁਰਦਾਸ ਅਕੈਡਮੀ, ਰਾਏਪੁਰ ਰੋਡ, ਮਾਖਾ ਵਿਖੇ 2024 ਅਤੇ 2025 ਦੇ ਸੈਸ਼ਨ ਨੂੰ ਲੈ ਕੇ ਬੱਚਿਆਂ ਪ੍ਰਤੀ ਅਤੇ ਅਕੈਡਮੀ ਵਿੱਚ ਵਾਧੇ ਅਤੇ ਪੜ੍ਹ ਰਹੇ ਸਕੂਲ ਦੇ ਬੱਚਿਆਂ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਦਾ ਆਸਰਾ ਲੈਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਕਰਵਾਏ ਗਏ, ਜਿਨ੍ਹਾਂ ਦੇ ਅੱਜ ਭੋਗ ਸੰਪੂਰਨ ਕੀਤੇ ਗਏ। ਭੋਗ ਸਮੇਂ ਵੱਖ-ਵੱਖ ਧਾਰਮਿਕ ਸੰਸਥਾਵਾਂ ਅਤੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਸ਼੍ਰੀ ਬਲਕੌਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਪੰਚਾਇਤਾਂ ਸਮੇਤ ਸਮੂਹ ਪਿੰਡ ਦੇ ਮੋਹਤਬਰ ਅਤੇ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਦੇ ਮਾਪਿਆਂ ਵੱਲੋਂ ਹਾਜ਼ਰੀ ਭਰੀ ਗਈ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸੰਸਥਾ ਦੇ ਪ੍ਰਿੰਸੀਪਲ ਜਗਜੀਤ ਕੌਰ, ਸਕੱਤਰ ਗੁਰਪ੍ਰੀਤ ਸਿੰਘ ਅਤੇ ਵਾਈਸ ਪ੍ਰਿੰਸੀਪਲ ਨਿਰਮਲਾ ਦੇਵੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਹਰ ਸਾਲ ਦੀ ਤਰ੍ਹਾਂ ਨਵੇਂ ਸੈਸ਼ਨ ਦੀ ਸ਼ੁਰੂਆਤ ਸਮੇਂ ਅਸੀਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਪਾਠ ਕਰਵਾਉਂਦੇ ਹਾਂ, ਜਿੱਥੇ ਸਕੂਲ ਦੇ ਬੱਚਿਆਂ ਸਮੇਤ ਪੂਰਾ ਸਟਾਫ ਸੇਵਾ ਭਾਵਨਾ ਨਾਲ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦਾ ਹੈ। ਬੱਚਿਆਂ ਵਿੱਚ ਇਸ ਪ੍ਰੋਗਰਾਮ ਲਈ ਬੜਾ ਚਾਅ ਹੁੰਦਾ ਹੈ। ਭੋਗ ਮੌਕੇ chairman Gurcharan Singh, vice chairman doctor Kulwinder Singh, staff member Harmesh Kaur, Karamjit Kaur, Navjeet Kaur, Jashandeep Kaur, Gurpreet Kaur, Amandeep Kaur, Sandeep Kaur, Ranjit Kaur, Manveer Kaur, Kamalpreet Kaur, ਜੋਤੀ ਰਾਣੀ, ਸਤਵਿੰਦਰ ਕੌਰ, ਹਰਦੀਪ ਕੌਰ, ਵਰਿੰਦਰ ਸਿੰਘ ਸਮੇਤ ਇਲਾਵਾ ਬਾਬਾ ਰਾਜੂ ਜਟਾਣੇ ਵਾਲਾ, ਯੋਗੀ ਬਾਬਾ ਕਾਲੂਨਾਥ ਝੇਰੀਆਂ ਵਾਲੀ, ਗੁਰਵਿੰਦਰ ਕੌਰ ਅਤੇ ਮਹਿਤਾ, ਕੌਂਸਲਰ ਮਾਨਸਾ ਤੇ ਸਕੂਲ ਦੇ ਬੱਚੇ ਹਾਜ਼ਰ ਸਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੜਾ ਭਾਗਾਂ ਵਾਲਾ ਦਿਨ ਹੈ ਕਿ ਸਾਡੇ
ਇੱਥੇ ਕਰ ਤੁਸੀਂ ਸਾਹਮਣੇ ਹੋ ਜਾਣਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਾਂਜੀ, ਨਵੇਂ ਸੈਸ਼ਨ ਦੀ ਸ਼ੁਰੂਆਤ ਨੂੰ ਲੈਂਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਗਏ ਤੇ ਅੱਜ ਭੋਗ ਪਏ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਰੇ ਸੰਗਤ ਤੇ, ਸਾਰੇ ਪਰਿਵਾਰ ਤੇ, ਸਮੂਹ ਸਟਾਫ ਤੇ, ਜਿੰਨੇ ਵੀ ਸੇਵਾਦਾਰ ਸਨ, ਸਾਰਿਆਂ ਤੇ ਬੜਾ ਮਿਹਰ ਭਰਿਆ ਹੱਥ ਰੱਖਿਆ। ਬੜੇ ਸੋਹਣੇ ਢੰਗ ਨਾਲ ਸਮਾਪਤੀ ਹੋਈ। ਅੱਜ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀ, ਬੜਾ ਸੋਹਣੇ ਢੰਗ ਨਾਲ ਲੰਗਰ ਪਾਣੀ ਵਰਤਾਇਆ ਗਿਆ। ਤੇ ਇਸ ਭਾਈ ਗੁਰਦਾਸ ਅਕੈਡਮੀ ਮਾਖਾ ਰਾਏਪੁਰ ਰੋਡ ਹਰ ਸਾਲ ਹੀ ਇਸੇ ਤਰ੍ਹਾਂ ਬੜਾ ਆਨੰਦਮਈ ਧਾਰਮਿਕ ਸਮਾਗਮ ਨੇ ਜਿਹੜੇ ਇਹ ਕਰਵਾਏ ਜਾਂਦੇ ਨੇ ਤੇ ਜਿਨ੍ਹਾਂ ਦੇ ਨਾਲ ਬੜਾ ਹੀ ਸਕੂਨ ਮਿਲਦਾ, ਕਿਉਂਕਿ ਅਸੀਂ ਵੱਖਰੇ ਤੌਰ ਤੇ ਵੀ ਇੱਕ ਬੱਚਿਆਂ ਨੂੰ ਹਰ ਪੱਖ ਦੇ ਬੁਰੇ ਪ੍ਰਭਾਵਾਂ ਤੋਂ ਦੂਰ ਰੱਖਣ ਵਾਸਤੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਓਟ ਆਸਰਾ ਵੀ ਲੈਂਦੇ ਹਾਂ ਤੇ ਬੱਚਿਆਂ ਨੂੰ ਇਸ ਚੀਜ਼ ਵੱਲ ਪ੍ਰੇਰਿਤ ਵੀ ਕਰਦੇ ਹਾਂ, ਕਿਉਂਕਿ ਜੋ ਬੱਚੇ, ਜੋ ਮਾਤਾ ਪਿਤਾ ਜਿਨ੍ਹਾਂ ਬੱਚਿਆਂ ਨੂੰ ਸਾਡੇ ਕੋਲੇ ਅਥਾਹ ਵਿਸ਼ਵਾਸ ਦੇ ਨਾਲ ਭੇਜਦੇ ਆ ਤੇ ਅਸੀਂ ਸੋਚਦੇ ਹਾਂ ਕਿ ਉਹਨਾਂ ਦੇ ਵਾਰਸ ਇੱਕ ਅਕੈਡਮੀ ਦੇ ਵਿੱਚੋਂ ਕੁਝ ਬਣ ਕੇ ਨਿਕਲਣ, ਅੱਛੇ ਬੱਚੇ ਬਣਨ, ਆਪਣੇ ਮਾਤਾ ਪਿਤਾ ਦੇ ਆਗਿਆਕਾਰ ਹੋਣ ਅਤੇ ਦੁਨੀਆ ਦੇ ਵਿਸ਼ੇ ਵਿਕਾਰਾਂ ਤੋਂ ਦੂਰ ਰਹਿਣ। ਇਸੇ ਤਰ੍ਹਾਂ ਹੀ ਹਰ ਸਮੇਂ ਰਿਜ਼ਲਟ ਦੇ ਸੰਬੰਧ ਦੇ ਵਿੱਚ ਵੀ ਬਹੁਤ ਸੋਹਣੇ ਜਿਹੜੇ ਨੰਬਰ ਨੇ, ਮਾਰਕਸ ਨੇ ਬੱਚਿਆਂ ਦੇ ਪ੍ਰਾਪਤ ਕਰਦੇ ਨੇ, ਫਸਟ ਪੁਜ਼ੀਸ਼ਨਾਂ ਹੁੰਦੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਦੇ ਸੰਬੰਧ ਦੇ ਵਿੱਚ ਵੀ ਨੈਸ਼ਨਲ ਪੱਧਰ 'ਤੇ, ਇੰਟਰਨੈਸ਼ਨਲ ਪੱਧਰ 'ਤੇ ਬੱਚੇ ਜਿਹੜੇ ਨੇ ਬਹੁਤ ਭਾਰੀ ਮੱਲਾਂ ਮਾਰਦੇ ਨੇ। ਖਾਸ ਕਰਕੇ ਕਬੱਡੀ ਦੇ ਵਿੱਚ, ਕਬੱਡੀ ਦੀਆਂ ਜਿਵੇਂ ਤਿੰਨੇ ਹੀ ਟੀਮਾਂ ਨੇ, 14, 17 ਅਤੇ 19, ਸਾਰੀਆਂ ਹੀ ਟੀਮਾਂ ਇਸ ਵਾਰ ਵੀ ਅੱਵਲ ਰਹੀਆਂ ਨੇ ਅਤੇ ਬਹੁਤ ਬੱਚੇ ਨੇ ਜਿਹੜੇ ਉਹ ਇੰਟਰਨੈਸ਼ਨਲ ਗੇਮਸ ਦੇ ਆਧਾਰ 'ਤੇ ਸਟੇਟ ਪੱਧਰ 'ਤੇ, ਨੈਸ਼ਨਲ ਪੱਧਰ 'ਤੇ ਵੀ ਬਹੁਤ ਉਹਨਾਂ ਨੇ ਅੱਗੇ ਆਪਣੇ ਕਦਮ ਵਧਾਏ ਨੇ। ਅਤੇ ਜੋ ਸਟਾਫ ਹੈ, ਸਟਾਫ ਬਾਰੇ ਮੈਂ ਵਿਸ਼ੇਸ਼ ਤੌਰ 'ਤੇ ਕਹੂੰਗੀ ਕਿ ਜੋ ਭਾਈ ਗੁਰਦਾਸ ਐਜੂਕੇਸ਼ਨਲ ਵੈਲਫੇਅਰ ਸੁਸਾਇਟੀ ਹੈ, ਇਸ ਦੇ ਵੱਲੋਂ ਜੋ ਸਟਾਫ ਹੈ ਉਹ ਬੜੇ ਹੀ ਘੋਖ ਪੜਤਾਲ ਕਰਕੇ ਬੜਾ ਹੀ ਮਿਹਨਤੀ ਅਤੇ ਤਜਰਬੇਕਾਰ ਸਟਾਫ ਹੈ ਜਿਹੜਾ ਉਹ ਸਿਲੈਕਟ ਕੀਤਾ ਜਾਂਦਾ, ਜਿਸ ਦੀ ਵਜ੍ਹਾ ਦੇ ਨਾਲ ਜੋ ਭਾਈ ਗੁਰਦਾਸ ਅਕੈਡਮੀ ਮਾਖਾ ਬਹੁਤ ਹੀ ਤਰੱਕੀਆਂ 'ਤੇ ਆ। ਅਸੀਂ ਪ੍ਰਿੰਸੀਪਲ ਮੈਡਮ ਜਗਜੀਤ ਕੌਰ, ਸਾਰੀ ਹੀ ਸੰਗਤ ਦਾ ਜਿੰਨੀ ਆਈ ਸੀ, ਹਾਜ਼ਰੀ ਲਵਾਈ ਹੈ ਜਿੰਨੀ ਸੰਗਤ ਨੇ, ਬੜਾ ਅਥਾਹ ਪਿਆਰ ਮਿਲਿਆ, ਸਾਰੀ ਸੰਗਤ ਦਾ ਬੜਾ ਅਥਾਹ ਸਤਿਕਾਰ ਮਿਲਿਆ ਔਰ ਸਾਡੇ ਕੋਲੋਂ ਵੀ ਸਾਰਿਆਂ ਨੇ ਸਤਿਕਾਰ ਪ੍ਰਾਪਤ ਕੀਤਾ। ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਹਾਂ ਅਤੇ ਚਾਹੁੰਦੇ ਹਾਂ ਕਿ ਇਸ ਇਲਾਕੇ ਦੇ ਵਿੱਚ ਇਹ ਭਾਈ ਗੁਰਦਾਸ ਅਕੈਡਮੀ ਜੋ ਹੈ ਉਹ ਇਸੇ ਤਰ੍ਹਾਂ ਹੀ ਤਰੱਕੀ ਦੀਆਂ ਪੁਲਾਂਘਾਂ ਪੱਟਦੀ ਰਹੇ ਅਤੇ ਨਿਰਸਵਾਰਥ ਸੇਵਾ ਅਸੀਂ ਇਸੇ ਤਰ੍ਹਾਂ ਹੀ ਕਰਦੇ ਰਹੀਏ। ਧੰਨਵਾਦ ਜੀ।
ਮੈਡਮ ਨਿਰਮਲਾ ਦੇਵੀ ਜੀ, ਮੇਰਾ ਵਿਲੇਜ ਹੈ ਜਿਹੜਾ ਗਾਗੋਵਾਲਾ। ਭਾਈ ਗੁਰਦਾਸ ਅਕੈਡਮੀ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਟੀਚ ਕਰ ਰਹੇ ਹਾਂ। ਤਾਂ ਜਿਹੜੇ ਇੱਥੋਂ ਦੇ ਸਾਡੇ ਪ੍ਰਿੰਸੀਪਲ ਮੈਮ ਨੇ, ਉਹ ਬਹੁਤ ਹੀ ਨਾਈਸ ਨੇ। ਸਾਡੀ ਮੈਨੇਜਮੈਂਟ ਹੈ ਜਿਹੜੀ ਬਹੁਤ ਵਧੀਆ। ਉਹਨਾਂ ਦੇ ਇੰਨੇ ਵਧੀਆ ਨੇਚਰ ਦੇ ਸਦਕਾ ਹੀ ਅਸੀਂ, ਸਾਡਾ ਸਟਾਫ ਹੈ ਜਿਹੜਾ ਇੰਨਾ ਲੰਬਾ ਟਾਈਮ ਹੈ ਜਿਹੜਾ ਇੱਥੇ ਕੰਮ ਕਰਦਾ। ਸਾਨੂੰ ਵਧੀਆ ਲੱਗਦਾ ਮੈਡਮ ਨਾਲ ਕੰਮ ਕਰਕੇ। ਅਤੇ ਇੱਕ ਜਿਹੜੀ ਸਾਡੇ ਸਕੂਲ ਦੇ ਵਿੱਚ ਦੂਜੇ ਨੰਬਰ 'ਤੇ ਬਹੁਤ ਹੀ ਫੈਸਿਲਿਟੀਜ਼ ਹੈ ਵਧੀਆ ਨੇ। ਮੈਮ ਹਰ ਸੰਭਵ ਯਤਨ ਕਰਦੇ ਨੇ ਬੱਚਿਆਂ ਲਈ। ਬੱਚਿਆਂ ਨੂੰ ਇੰਨੇ ਪਿਆਰ ਨਾਲ ਸਾਡਾ ਸਟਾਫ ਹੈ ਜਿਹੜਾ ਉਹ ਹੈਂਡਲ ਕਰਦਾ। ਸਾਡੇ ਸਕੂਲ ਦੇ ਵਿੱਚ ਇੱਕ ਆਪਣਾ ਸਾਇੰਸ ਲੈਬ ਬੱਚਿਆਂ ਲਈ, ਬੱਚਿਆਂ ਦਾ ਭਵਿੱਖ ਵਧੀਆ ਬਣਾਉਣ ਦੇ ਲਈ ਅੱਜ ਦੀ ਟੈਕਨੋਲੋਜੀ ਦੇ ਅਕੋਰਡਿੰਗ ਚੰਗੀ ਵਧੀਆ ਕੰਪਿਊਟਰ ਲੈਬ ਔਰ ਪ੍ਰੋਜੈਕਟ ਵੀ ਸਾਡੇ ਸਕੂਲ ਦੇ ਵਿੱਚ ਲੱਗਿਆ ਹੋਇਆ। ਬੱਚਿਆਂ ਦੇ ਲਈ ਸਮਾਰਟ ਕਲਾਸਿਸ ਦਾ ਵਿਸ਼ੇਸ਼ ਪ੍ਰਬੰਧ ਹੈ। ਕੈਮਰੇ ਬੱਚਿਆਂ ਦੀ ਦੇਖਭਾਲ ਲਈ ਅਤੇ ਸਿਕਿਉਰਿਟੀ ਦੇ ਲਈ ਹਰ ਥਾਂ 'ਤੇ ਅਵੇਲੇਬਲ ਨੇ। ਸਾਰੀਆਂ ਕਲਾਸਰੂਮਸ ਨੇ ਜਿਹੜੇ ਉਹ ਵੀ ਵਧੀਆ, ਬਹੁਤ ਸਾਫ਼ ਸੁਥਰੇ, ਪੂਰੇ ਸਫਾਈ ਦਾ ਪੂਰਾ ਪ੍ਰਬੰਧ ਹੈ। ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਪਾਣੀ ਵਗੈਰਾ ਦਾ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਅਤੇ ਗਰਾਊਂਡ ਨੇ ਜਿਹੜੇ ਪਲੇਗਰਾਊਂਡ, ਬੈਡਮਿੰਟਨ ਵਗੈਰਾ ਅਤੇ ਕਬੱਡੀ ਦਾ, ਕਬੱਡੀ ਸਾਡੀ ਹੈ ਜਿਹੜੀ ਸਕੂਲ ਦੀ ਬਹੁਤ ਹੀ ਮੇਨ ਗੇਮ ਹੈ ਅਤੇ ਉਹਦੇ ਵਿੱਚ ਸਾਡੇ ਬੱਚੇ ਆ ਜਿਹੜੇ ਪਿਛਲੇ ਸਾਲ ਬਹੁਤ ਵਧੀਆ ਮਤਲਬ ਮੈਡਲ ਲੈ ਕੇ ਆਏ ਨੇ। ਸਾਡੀਆਂ ਜਿਹੜੀਆਂ ਟੀਮਾਂ ਨੇ, ਉਹ ਨੈਸ਼ਨਲ ਤੱਕ ਬੱਚੇ ਕੁਛ ਕੁ ਗਏ ਨੇ ਸਿਲੈਕਟ ਹੋ ਕੇ, ਡਿਸਟ੍ਰਿਕਟ ਲੈਵਲ ਤੱਕ ਵੀ ਗਏ ਨੇ। ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਸਾਡੇ ਜਿਹੜੇ ਇੱਥੇ ਕੋਚ ਨੇ ਕਬੱਡੀ ਗੇਮ ਦੇ, ਬੈਡਮਿੰਟਨ ਦੇ, ਸਾਰੇ ਤਰ੍ਹਾਂ ਦੇ, ਹਰ ਇੱਕ ਗੇਮ ਦਾ ਮਤਲਬ ਜਿੰਨੀ ਸਾਡੇ ਤੋਂ ਸੰਭਵ ਹੁੰਦੀ ਆ, ਅਸੀਂ ਬੱਚੇ ਦੀ ਪ੍ਰੈਕਟਿਸ ਸਟਾਰਟਿੰਗ ਤੋਂ ਹੀ ਕਰਵਾਉਂਦੇ ਹਾਂ। ਤਾਂ ਅਸੀਂ ਸੋਚਦੇ ਹਾਂ ਵੀ ਸਾਡੇ ਬੱਚੇ ਜਿਹੜੇ ਸਟਾਰਟਿੰਗ ਤੋਂ ਵਧੀਆ ਬਣਨਗੇ, ਤਾਂ ਅੱਗੇ ਜਾ ਕੇ ਪਲੱਸ 2 ਤੱਕ ਹਰ ਇੱਕ ਗੇਮ ਦੇ ਵਿੱਚ ਵਧੀਆ ਬਣਦੇ ਨੇ।
ਸਟਾਫ ਨੇ ਜੋ ਨੋਰਮ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਾਂ ਪੰਜਾਬ ਸਰਕਾਰ ਦੇ ਜਾਂ ਸੈਂਟਰ ਸਰਕਾਰ ਦੇ ਜੋ ਐਜੂਕੇਸ਼ਨ ਪਾਲਿਸੀ ਆ, ਉਹਦੇ ਅਧੀਨ ਜੋ ਟੀਚਰ ਹੋਣੇ ਚਾਹੀਦੇ ਆ, ਉਸ ਤੋਂ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਬੈਸਟ ਟੀਚਰ ਰੱਖੀਏ, ਪੋਸਟ ਗ੍ਰੈਜੂਏਟ, ਗ੍ਰੈਜੂਏਟ ਮਿਨੀਮਮ ਜਿਹੜੇ ਸਾਡੀ ਹੈਗੇ ਆ ਕੁਆਲੀਫਿਕੇਸ਼ਨ ਲੈਣੀ ਟੀਚਰਾਂ ਦੀ।
ਕਲਾ ਭਰਪੂਰ ਚਵਰ ਛਤਰ ਤਖਤ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਬਾਣੀ ਦਰਸ਼ਨ ਦੀਦਾਰ ਮੇਲੇ ਖਾਲਸਾ ਸਾਹਿਬ ਬੋਲੇ ਗਏ। ਪੰਜ ਵੀਰ 40 ਮੁਕਤੇ ਹਠੀਆਂ ਜਪੀਆਂ ਤਪੀਆਂ ਨਿਹੰਗ ਸਿੰਘਾਂ ਭੁਜੰਗ ਸਿੰਘਾਂ ਜਿਨ੍ਹਾਂ ਕੀਤਾ ਚਰਖੜੀਆਂ ਜਿਹੜੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਸਿੱਖੀ ਸਿਦਕ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਦੇ ਕੇ ਅਨੁ ਕੀਤਾ ਜਿਹੜੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਆਰਿਆਂ ਨਾਲ ਤਨ ਚਿਰਾਏ। ਧਰਮ ਕਾ ਜੈ ਜੈਕਾਰ ਹੋਵੇ, ਬੋਲੋ ਜੀ। ਪ੍ਰਥਮੈ ਸਮੂਹ ਖਾਲਸਾ ਜੀ ਕੀ।
ਮਨੈ ਬਾਰਾ ਮੋਖ ਦੁਆਰ, ਮਨੈ ਬਰਵਾਰਾ ਸਾਧਾਰ, ਮਨੈ ਪ੍ਰਤਾਰੋ ਦਰਸ਼ਕ, ਮਨੈ ਨਾਨਕ ਭਵਨ ਭੁਖ। ਐਸਾ ਨਾਮ ਨਿਰੰਜਨ ਹੋਏ, ਜੇ ਕੋਈ ਮਨ ਜਾਣੈ ਮਨ ਕੋਇ। ਪੰਚ ਪਰਵਾਨ ਪੰਚ ਪ੍ਰਧਾਨ, ਪੰਚ ਬਾਦਰ ਕਾ ਮਾਨ, ਪੰਚ ਸਾਹਿਬ ਰਜਾਨ। ਪੰਚਾਂ ਕਾ ਕਰੋ ਏਕ ਧਿਆਨ, ਜੇ ਕੋ ਕਹੈ ਕਰੈ ਵਿਚਾਰ, ਕਰਤੇ ਕਾ ਕਰ ਨਾਹੀ ਸੁਮਾਰ। ਤਉ ਕਰਮ ਦਇਆ ਕਾ ਪੂਤ, ਸੁੰਦੋ ਦਾਤ ਰਖੈ ਵਨ ਸੂਤ, ਜੇ ਕੋ ਬੁਝਾ ਹੋਵੈ ਸਚਾਰ, ਤਬਲਾ ਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ, ਤੇ ਤੇ ਭਾਰ ਤਲਾ ਕਮਨ ਜੋਰ। ਈਆ ਤਰੰਗਾ ਕੇ ਨਾਮ ਸਭਨਾ ਲਿਖਿਆ ਬਲੀ।
ਗੁਰੂ ਅੰਗਦ ਗੁਰੂ ਤੇ ਅਮਰਦਾਸ, ਰਾਮਦਾਸ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜੋ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਾਮ ਨਿਧਿ ਆਵੈ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਕਲਗੀਧਰ ਪਿਤਾ ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ, ਧਰਮ ਦੇ ਰਾਖੇ, ਸ਼ਸਤਰਧਾਰੀ ਮਹਾਰਾਜ, ਸਭ ਥਾਈ ਹੋਈ ਸਹਾਇ। ਦਸੋਂ ਪਾਤਸ਼ਾਹ ਜੀ ਦੇ ਆਤਮਿਕ ਸਰੂਪ ਜਗਦੀ
ਸਾਧਨਾ ਗਏ ਸਦਾ ਨਿਰੰਜਨ ਹੋਵੇ, ਕੋ ਮਨ ਜਾਣੈ ਮਨ ਕੋਇ। ਮੰਨਿਆ ਮਾਲਕ ਦਾ ਪਾਪਾ ਨਾਸ। ਸੁਣੇ ਸਰਬਰ ਮਾਇੰਦ, ਸੁਣੇ ਮੁਖ ਸਰਬਰ ਮੰਦ, ਸੁਣੇ ਜੋ ਗੁਰੂ ਭੇਸ ਭਏ ਨਾਨਕ ਜਿਨ ਸੇ ਰਤਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ।
ਨੇੜੇ ਹੋ ਕੇ ਬਣਾਓ ਜੀ। ਦਾਲ ਕਹਿੰਦੇ ਨੇ ਜੀ ਵੀ ਖੱਟਾ ਪੈਂਦਾ। ਕਾਜੂ ਬਦਾਮ ਵਾਲੀ ਖੀਰ ਬਣੀ ਜਾਂਦੀ ਹੈ ਜੀ। ਖੀਰ ਤੇ ਦੇਖੋ ਸੋਲੂਏ ਦੀ ਸਬਜ਼ੀ ਬਣੀ ਜਾਂਦੀ ਹੈ ਜੀ। ਕਾਜੂ ਬਦਾਮ ਫਿਰਦੇ ਨੇ।
ਕਿਆ ਬਾਤ।
ਆਹ ਹੁਣ ਮਾਰ ਇਹ ਮੇਨ ਸੀਟ ਆ। ਚਲਾ ਜਾ।